ਤੁਸੀਂ ਦੇਖ ਰਹੇ ਹੋ Azad News ਚੈਨਲ ਤੇ ਮੈਂ ਹਾਂ ਬਿਨੂ ਸ਼ਰਮਾ। ਫਿਲਮ ਮੈਂ ਤੇਰੇ ਕੁਰਬਾਨ ਦੇ ਟ੍ਰੇਲਰ ਲਾਂਚ ਤੇ ਪਹੁੰਚੇ ਹਾਂ ਤੇ ਬੜੀ ਹੀ ਫੇਮਸ ਪਰਸਨੈਲਿਟੀ ਮੇਰੇ ਨਾਲ ਮੌਜੂਦ ਹੈ Bunty Bains ਜੀ, ਜੋ ਕਿ ਇੰਡਸਟਰੀ ਵਿੱਚ ਆਪਣੇ ਬੜੇ ਹੀ ਸੋਹਣੇ ਲਿਰਿਕਸ ਲਈ ਜਾਣੇ ਜਾਂਦੇ ਨੇ। ਬਹੁਤ ਬਹੁਤ ਸਵਾਗਤ ਹੈ।
Thank you ਜੀ, thank you, ਸ਼ੁਕਰੀਆ, ਮਿਹਰਬਾਨੀ।
ਹਰ ਪਾਸੇ ਬੈਂਸ ਬੈਂਸ ਕਰਾਈ ਵੀ ਹੈ, ਇਹ 'ਚ ਕਿੰਨੀ ਕੀ ਬੈਂਸ ਬੈਂਸ ਕਰਾਈ ਹੈ? ਜਿੱਦਾਂ ਤੁਸੀਂ ਆਪਾਂ ਥੋੜੀ ਲੁੱਕਸ ਦੇਖ ਸਕਦੇ ਕਿ 90 ਦੇ ਲਵ ਸਟੋਰੀ ਦਾ ਲੁੱਕ ਕਰ ਰਹੇ ਨਾ, ਤੇ ਬਹੁਤ ਸਾਰੀ ਲਵ ਸਟੋਰੀਜ਼ ਬਣੀਆਂ ਨੇ, ਇਹ ਵੱਖਰੀ ਕਿਸ ਤਰ੍ਹਾਂ ਹੈ? ਜੇ ਆਪਾਂ ਗੱਲ ਕਰੀਏ, ਜਿੱਦਾਂ ਸ਼ਾਇਰੀ ਕੀਤੀ ਹੈ, ਬਹੁਤ ਕੁਝ ਕੀਤਾ ਇਹਦੇ ਵਿੱਚ।
ਨਹੀਂ, ਇਹਦੇ 'ਚ ਤਾਂ ਨਹੀਂ ਬਹਿਸ ਵਹਿਸ ਤਾਂ ਨਹੀਂ ਜੀ, ਇਹਦੇ 'ਚ ਤਾਂ ਜਗਜੀਤ ਹੈ। ਸੋ ਜਗਜੀਤ ਦਾ ਕਰੈਕਟਰ ਹੈ ਜਿਹੜਾ, ਉਹ ਇੱਕ ਰਾਈਟਰ ਵੀ ਹੈ, ਗੀਤਕਾਰ ਵੀ ਹੈ, ਪ੍ਰੋਫੈਸਰ ਵੀ ਹੈ। ਅਤੇ ਸਾਵਨ ਹੋਣਾ ਨੇ, ਉਹਨਾਂ ਦਾ ਅੰਮ੍ਰਿਤਾ ਦਾ ਕਰੈਕਟਰ ਆ, ਉਹ ਵੀ ਮੇਰੇ ਨਾਲ ਪ੍ਰੋਫੈਸਰ ਨੇ। ਨਾਇਕਰਾ ਹੋਣੀ, ਉਹ ਮੇਰੇ ਐਕਸ ਸਟੂਡੈਂਟ ਨੇ, ਨੂਰ ਆ ਉਹਨਾਂ ਦਾ ਨਾਮ ਉਹਦੇ 'ਚ। ਅਤੇ ਕੁਲਜਿੰਦਰ ਸਿੱਧੂ ਹੋਣੀ ਨੇ, ਉਹਨਾਂ ਦਾ ਸ਼ਮਸ਼ੇਰ ਦਾ ਕਰੈਕਟਰ ਹੈ। ਅਤੇ ਅੱਡ ਅੱਡ ਤਿੰਨ ਚਾਰ ਟਰੈਕ ਚੱਲਦੇ ਨੇ ਫਿਲਮ 'ਚ। ਬਹੁਤ ਸੋਹਣੀ ਫਿਲਮ ਬਣੀ ਹੈ, ਮੈਂ ਰਫ ਐਡਿਟ 'ਤੇ ਵੇਖੀ ਹੈ ਅਤੇ ਮੈਨੂੰ ਤਾਂ ਵਧੀਆ ਲੱਗਿਆ ਫਿਲਮ ਦੇਖ ਕੇ।
ਤੇ ਕਿੱਦਾਂ ਦੇ ਸ਼ੇਡਸ ਬੰਟੀ ਤੁਹਾਡੇ ਦੇਖਣ ਨੂੰ ਮਿਲ ਰਹੇ ਨੇ ਕਰੈਕਟਰ ਵਿੱਚ? ਕਾਫੀ ਸ਼ੇਡਸ ਆਪਾਂ ਦੇਖ ਸਕਦੇ ਹਾਂ, ਤੇ ਤੁਸੀਂ ਕਿਹੜਾ ਆਪਣਾ ਬੈਸਟ ਸ਼ੇਡ ਮੰਨਦੇ ਹੋ as an actor, as a lyricist?
ਨਹੀਂ, ਐਜ਼ ਅ ਲਿਰਿਸਿਸਟ ਤਾਂ ਇੱਕੋ ਹੀ ਸ਼ੇਡ ਆ ਮੇਰਾ, ਇੱਕੋ ਹੀ ਤਰ੍ਹਾਂ ਦੇ ਮੈਂ ਗਾਣੇ ਲਿਖਦਾ ਸੌਖੇ ਜਿਹੇ। ਸੋ
ਜੋਨਰ ਕਿਹੜਾ ਐਕਟਿੰਗ ਵਿੱਚ ਜੇਕਰ ਗੱਲ ਕਰੀਏ, ਜਿੱਦਾਂ ਲੁੱਕ ਆਪਾਂ ਦੇਖ ਸਕਦੇ ਹਾਂ ਕਿ ਕਾਫੀ ਇਨੋਸੈਂਟ ਜੀ ਲੁੱਕ ਲੱਗ ਰਹੀ ਹੈ, ਇੱਕ ਪਾਸੇ ਬਿਰਹਾ ਦਿਖਾਈ ਗਈ, ਇੱਕ ਪਾਸੇ ਲਵ ਸਟੋਰੀ ਹੈ, ਤਾਂ ਦੋਨਾਂ ਨੂੰ ਜੇ ਡਿਫਾਈਨ ਕਰੀਏ ਤਾਂ ਕੀ ਅੰਤਰ ਦੇਖਦੇ ਹੋ ਆਪਣੇ ਆਪ?
ਮੈਂ ਸਮਝਿਆ ਨਹੀਂ।
ਦੋਨੇ ਚੀਜ਼ਾਂ ਨੂੰ ਜੇਕਰ ਆਪਾਂ ਡਿਫਾਈਨ ਕਰੀਏ ਲੁੱਕ ਵਾਈਜ਼ ਜਾਂ ਐਕਟਿੰਗ ਵਾਈਜ਼, ਤਾਂ ਕੀ ਅੰਤਰ ਦੇਖਦੇ ਹੋ ਆਪਣੇ ਆਪ ਵਿੱਚ ਲੁੱਕਸ ਵਿੱਚ?
ਨਹੀਂ, ਲੁੱਕ ਵਾਈਜ਼ ਤੇ ਐਕਟ ਵਾਈਜ਼ ਮੈਂ ਗੱਲ ਹੀ ਨਹੀਂ ਸਮਝ ਪਾ ਰਿਹਾ।
ਲੁੱਕ ਡਿਫਰੈਂਟ ਹੈ ਨਾ, ਐਕਟਿੰਗ ਵਾਈਜ਼ ਕਿਸ ਤਰ੍ਹਾਂ ਦੇ ਸ਼ੇਡ ਦੇਖਦੇ ਹੋ?
ਹਾਂ।
ਗ੍ਰੇ ਸ਼ੇਡਸ ਹੁੰਦੇ ਨੇ ਨਾ, ਕਈ ਤਰ੍ਹਾਂ ਦੇ ਸ਼ੇਡਸ ਹੁੰਦੇ ਨੇ ਕਰੈਕਟਰ ਵਾਈਜ਼।
ਮੈਨੂੰ ਪਤਾ ਹੀ ਨਹੀਂ ਗ੍ਰੇ ਸ਼ੇਡ ਹੁੰਦਾ। ਮੈਨੂੰ ਸੱਚੀ ਨਹੀਂ, ਮੈਨੂੰ ਨਹੀਂ ਪਤਾ ਲੱਗ ਵੀ ਕੋਈ ਸ਼ੇਡ ਵੀ ਹੁੰਦਾ। ਮੈਂ ਤਾਂ ਜਿਵੇਂ ਦੀ ਫੋਟੋ ਉਵੇਂ ਦਾ ਹੀ ਐਕਟਿੰਗ ਕੀਤੀ ਹੈ ਬਸ।
ਤੇ ਚੈਲੰਜ ਰਹੇ ਕੁਝ ਚੈਲੰਜਿੰਗ? ਜੇਕਰ ਗੱਲ ਕਰੀਏ, ਸ਼ਾਇਰ ਤੋਂ ਬਾਅਦ ਹੁਣ ਕਰ ਰਹੇ ਹੋ ਫਿਲਮ, ਚੈਲੰਜਿੰਗ ਐਨੀ ਚੈਲੰਜ?
ਨਹੀਂ, ਚੈਲੰਜਿੰਗ ਨਹੀਂ, ਸੌਖਾ ਜਿਹਾ ਕੰਮ ਸੀਗਾ ਬਸ, ਉਹ ਕਰ ਲਿਆ।
ਤੇ ਇੰਡਸਟਰੀ ਵਿੱਚ ਐਕਸਪੈਰੀਮੈਂਟ ਬਹੁਤ ਹੋ ਰਹੇ ਨੇ, ਹਰ ਤਰ੍ਹਾਂ ਦਾ ਸਿਨੇਮਾ ਬਣ ਰਿਹਾ ਨਾ, ਕਿਸ ਤਰ੍ਹਾਂ ਸਿਨੇਮਾ ਰੀਅਲ ਲਾਈਫ ਵਿੱਚ ਪਸੰਦ ਕਰਦੇ ਹੋ ਜੇਕਰ ਆਪਾਂ ਗੱਲ ਕਰੀਏ? ਬਹੁਤ ਐਕਸਪੈਰੀਮੈਂਟ ਹੋ ਰਿਹਾ।
ਸੀ ਇੱਦਾਂ ਦਾ ਕੁਛ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਦਾ ਸਿਨੇਮਾ, ਚੰਗੀ ਐਂਟਰਟੇਨ ਹੋਣ ਵਾਲੀ ਚੀਜ਼ ਜਿਹੜੀ ਹੁੰਦੀ ਹੈ ਉਹ ਸਾਰੇ ਹੀ ਦੇਖ ਲੈਂਦੇ ਨੇ। ਆਪਾਂ ਸਾਰੇ ਜਾਣੇ ਅੱਜ ਕੱਲ੍ਹ ਐਂਟਰਟੇਨ ਆਪਾਂ ਰੀਲਾਂ ਦੇਖ ਕੇ ਵੀ ਹੋ ਜਾਂਦੇ ਹਾਂ, ਐਂਟਰਟੇਨ ਆਪਾਂ ਕੋਈ ਸੀਰੀਅਸ ਲਵ ਸਟੋਰੀ ਵਾਲੀ ਫਿਲਮ ਦੇਖ ਕੇ ਵੀ ਹੋ ਜਾਂਦੇ ਹਾਂ, ਐਂਟਰਟੇਨ ਅਸੀਂ ਆਪਣੀ ਕੋਈ ਇਤਿਹਾਸ ਨਾਲ ਜੁੜੀ ਹੋਈ ਕੇਸਰੀ ਵਰਗੀ ਫਿਲਮ ਦੇਖ ਕੇ ਵੀ ਹੋ ਜਾਂਦੇ ਹਾਂ, ਐਂਟਰਟੇਨ ਕੋਈ ਐਕਸ਼ਨ ਫਿਲਮ ਦੇਖ ਕੇ ਵੀ ਹੋ ਜਾਂਦੇ ਹਾਂ, ਐਂਟਰਟੇਨ ਅਸੀਂ ਬਾਹੂਬਲੀ ਵਰਗੀ ਫਿਲਮ ਦੇਖ ਕੇ ਵੀ ਹੋ ਜਾਂਦੇ ਹਾਂ, ਐਂਟਰਟੇਨ ਅਸੀਂ ਕਾਮੇਡੀ ਫਿਲਮ ਦੇਖ ਕੇ ਵੀ ਹੋ ਜਾਂਦੇ ਹਾਂ। ਸੋ ਸਾਰੇ ਤਰ੍ਹਾਂ ਦੀਆਂ ਫਿਲਮਾਂ ਆਉਂਦੀਆਂ ਨੇ ਅਤੇ ਜਿਹੜੀ ਸਾਨੂੰ ਸਾਰਿਆਂ ਨੂੰ ਲੱਗਦੀ ਹੁੰਦੀ ਹੈ ਕਿ ਦੇਖਣੀ ਚਾਹੀਦੀ ਆ ਅਤੇ ਉਹ ਦੇਖਣੀ ਚਾਹੀਦੀ ਆ ਸਾਨੂੰ।
ਫੇਵਰੇਟ ਜੋਨਰ ਕਿਹੜਾ ਹੈਗਾ ਐਕਟਿੰਗ ਵਿੱਚ ਜੇ ਗੱਲ ਕਰੀਏ ਤਾਂ?
ਨਹੀਂ, ਐਕਟਿੰਗ 'ਚ ਤਾਂ ਮੈਂ ਨਿਊ ਕਮਰ ਹਾਂ ਜੀ, ਮੈਨੂੰ ਤਾਂ ਜੋਨਰ ਦਾ ਪਤਾ ਹੀ ਨਹੀਂ।
ਜੋਨਰ ਕੋਈ ਜੋਨਰ ਜਿੱਦਾਂ ਰੋਮਾਂਟਿਕ ਹੈ, ਸੈਡ।
ਮੈਨੂੰ ਪਤਾ ਹੀ ਨਹੀਂ ਜੋਨਰ ਵੀ ਹੁੰਦੇ ਨੇ ਇਹਦੇ 'ਚ ਅਜੇ, ਮੈਂ ਤਾਂ ਨਿਊ ਕਮਰ ਹਾਂ। ਮੈਨੂੰ ਤਾਂ ਉਹਨਾਂ ਨੇ ਦੱਸਿਆ ਪ੍ਰੋਫੈਸਰ ਹੈ ਤੂੰ ਇਹਦੇ 'ਚ ਅਤੇ ਇੱਦਾਂ ਦਾ ਐਕਟ ਕਰਨਾ, ਉਹ ਮੈਂ ਕਰ ਲਿਆ।
ਓਕੇ। ਤੇ ਜਿੱਦਾਂ ਇਹ 23 ਮਈ ਨੂੰ ਰਿਲੀਜ਼ ਹੋ ਰਹੀ ਹੈ, ਇੱਕ ਹੋਰ ਮੂਵੀ ਵੀ ਰਿਲੀਜ਼ ਹੋ ਰਹੀ 23 ਮਈ ਨੂੰ, ਕੇਸਰੀ ਵੀਰ, ਪਨੋਰਮਾ ਦੀ ਮੂਵੀ ਆ, ਉਹ ਵੀ 23 ਮਈ ਨੂੰ ਆ ਰਹੀ ਹੈ, ਤੇ ਪੂਰੀ ਟੀਮ ਦਾ ਐਫਰਟ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ? ਦੋਨੋਂ ਫਿਲਮਾਂ ਇੱਕੋ ਡੇਟ 'ਤੇ ਰਿਲੀਜ਼ ਹੋ ਰਹੀਆਂ ਨੇ।
ਮੈਂ ਇਸ ਤਰ੍ਹਾਂ ਦੇਖਦਾ, ਦੋਵੇਂ ਹੁਣ ਇਹਨੂੰ ਕਿਸ ਤਰ੍ਹਾਂ ਵੇਖਾਂਗੇ? ਵਧੀਆ ਗੱਲ ਹੈ, ਦੋਵੇਂ ਫਿਲਮਾਂ ਰਿਲੀਜ਼ ਹੋ ਰਹੀਆਂ ਨੇ। ਉਹ ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਦੂਜੀ ਫਿਲਮ ਵੀ ਰਿਲੀਜ਼ ਹੋ ਰਹੀ ਹੈ, ਸੋ ਤੁਹਾਡੇ ਤੋਂ ਪਤਾ ਲੱਗਿਆ। ਚੰਗੀ ਗੱਲ ਹੈ, ਵਧੀਆ ਗੱਲ ਹੈ। ਉਹ ਫਿਲਮਾਂ ਰਿਲੀਜ਼ ਹੋਣੀਆਂ ਹੀ ਨੇ ਜੇ ਬਣੀਆਂ ਨੇ, ਹੋਰ ਵੱਧ ਹੋਣੀਆਂ ਚਾਹੀਦੀਆਂ ਨੇ।
ਰੀਅਲ ਲਾਈਫ 'ਚ ਜਿਹੜਾ ਕਰੈਕਟਰ ਹੈ, ਰੀਅਲ ਲਾਈਫ ਨਾਲ ਕਿੰਨਾ ਕੁ ਰਿਲੇਟ ਕਰਦਾ? ਥੋੜ੍ਹਾ ਬਹੁਤ ਕਰਦਾ ਜਾਂ ਬਹੁਤ ਕਰਦਾ?
ਨਹੀਂ ਨਹੀਂ ਨਹੀਂ, ਰੀਅਲ ਲਾਈਫ ਨਾਲ ਬਿਲਕੁਲ ਰਿਲੇਟ ਨਹੀਂ ਕਰਦਾ।
ਕਿਉਂਕਿ ਜਦੋਂ ਆਪਾਂ ਕਿਰਦਾਰ ਨਿਭਾਉਂਦੇ, ਕੋਈ ਨਾ ਕੋਈ ਰੀਅਲ ਲਾਈਫ ਨਾਲ ਕਰਦਾ ਹੁੰਦਾ ਰਿਲੇਟ।
ਨਾ ਨਾ ਨਾ, ਰੀਅਲ ਲਾਈਫ ਨਾਲ ਕੁਛ ਨਹੀਂ ਰਿਲੇਟ ਕਰਦਾ ਜੀ ਇਹਦੇ 'ਚ। ਇਹਦਾ ਅਲੱਗ ਕਰੈਕਟਰ ਹੈ ਇੱਕ ਪ੍ਰੋਫੈਸਰ ਦਾ। ਪ੍ਰੋਫੈਸਰ ਮੈਂ ਰੀਅਲ ਲਾਈਫ 'ਚ ਹੈ ਹੀ ਨਹੀਂ, ਰਾਈਟਰ ਹਾਂ, ਉਹ ਰਾਈਟਰ ਹੈ, ਗੀਤਕਾਰ ਹੈ, ਉਹ ਰਿਲੇਟ ਕਰਦਾ ਬਸ ਕਿ ਉਹ ਜਗਜੀਤ ਵੀ ਗਾਣੇ ਲਿਖਦਾ।
ਆਪਣੇ ਕਿਰਦਾਰ ਦਾ ਕਿਹੜਾ ਬੈਸਟ ਪਾਰਟ ਤੁਸੀਂ ਸਭ ਤੋਂ ਵੱਧ ਤੁਹਾਨੂੰ ਵਧੀਆ ਲੱਗਿਆ? ਜੇਕਰ ਮੈਂ ਕਰਾਂ ਵੀ ਖੁਦ ਰਿਵਿਊ ਕਰੋ, ਕਿਉਂਕਿ ਕ੍ਰਿਟਿਕ ਦਾ ਰਿਵਿਊ ਕਰਦੇ ਨੇ।
ਮੈਨੂੰ ਕਿਹੜਾ?
ਕਿਹੜਾ ਮਤਲਬ ਪਾਰਟ ਤੁਸੀਂ ਬੈਸਟ ਪਾਰਟ ਮੰਨਦੇ ਹੋ ਆਪਣੇ ਕਿਰਦਾਰ ਦਾ, ਓਵਰਆਲ ਕਰੈਕਟਰ ਮੂਵੀ 'ਚ?
ਮੈਨੂੰ ਤਾਂ ਸਾਰਾ ਹੀ ਵਧੀਆ ਲੱਗਿਆ। ਮੈਨੂੰ ਤਾਂ ਬਾਕੀਆਂ ਦਾ ਵੀ ਵਧੀਆ ਲੱਗਿਆ, ਸਾਰਿਆਂ ਦਾ, ਸਾਵਨ ਹੋਣਾਂ ਦਾ ਵੀ ਵਧੀਆ ਲੱਗਿਆ, ਆਪਣਾ ਵੀ ਵਧੀਆ ਲੱਗਿਆ, ਕੁਲਜਿੰਦਰ ਹੋਣਾਂ ਦਾ ਵੀ ਵਧੀਆ ਲੱਗਿਆ, ਨਾਇਕਰਾ ਹੋਣਾਂ ਦਾ ਵੀ ਵਧੀਆ ਲੱਗਿਆ, ਸਾਰਿਆਂ ਦਾ ਹੀ ਵਧੀਆ ਲੱਗਿਆ। ਮੈਨੂੰ ਤਾਂ ਕੋਈ ਲੱਗਿਆ ਹੀ ਨਹੀਂ ਵੀ ਯਾਰ ਆਹ ਬਹੁਤ ਵਧੀਆ ਅਤੇ ਆਹ ਬਹੁਤ ਹੀ ਬੇਕਾਰ ਹੈ, ਇੱਦਾਂ ਦਾ ਮੈਨੂੰ ਕੁਛ ਨਹੀਂ ਲੱਗਿਆ, ਮੈਨੂੰ ਸਾਰਾ ਹੀ ਵਧੀਆ ਲੱਗਿਆ।
ਸਿਨੇਮਾ ਨੂੰ ਸਹੀ ਤਰੀਕੇ ਨਾਲ ਫਿਲਮ ਡਿਫਾਈਨ ਕਰ ਸਕਦੀ ਹੈ, ਮੰਨਦੇ ਹੋ, ਐਗਰੀ ਕਰਦੇ ਹੋ ਚੀਜ਼ ਨਾਲ ਕਿ ਇਹੋ ਜਿਹੀ ਲਵ ਸਟੋਰੀ ਹੈ ਜੋ ਸਭ ਤੋਂ ਵੱਖਰੀ ਹੈ, ਇੱਕ ਬੈਸਟ ਐਗਜ਼ਾਮਪਲ ਸੈੱਟ ਕਰਕੇ ਜਾਊਗੀ ਸਿਨੇਮਾ ਵਿੱਚ?
ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ ਕਿ ਫਲਾਣੀ ਚੀਜ਼ ਬੈਸਟ ਐਗਜ਼ਾਮਪਲ ਸੈੱਟ ਕਰਕੇ ਜਾਊਗੀ। ਇਹ ਮੈਂ ਕਹਿਣ ਵਾਲਾ ਕੌਣ ਹੁੰਦਾ? ਮੈਂ ਤਾਂ ਇੱਕ ਕਹਿ ਹੀ ਨਹੀਂ ਸਕਦਾ ਨਾ। ਇਹ ਤਾਂ ਆਡੀਅੰਸ ਨੇ ਦੱਸਣਾ ਹੁੰਦਾ। ਕੋਈ ਵੀ ਫਿਲਮ ਹੈ, ਕੋਈ ਵੀ ਚੀਜ਼ ਹੈ, ਉਹ ਆਡੀਅੰਸ ਨੇ ਦੱਸਣਾ। ਬਣਾਉਣ ਵਾਲੇ ਨੇ ਤਾਂ ਚੀਜ਼ ਉਹ ਬਣਾ ਦੇਣੀ ਹੁੰਦੀ ਹੈ। ਸੇਮ ਹੀ ਗਾਣਿਆਂ 'ਚ ਹੁੰਦਾ। ਹੁਣ ਗਾਣਾ ਮੈਂ ਥੋੜ੍ਹੀ ਕਹਿ ਸਕਦਾ ਕੋਈ ਆਹ ਗਾਣਾ ਮੈਂ ਲਿਖਿਆ ਜੀ, ਇਹ ਐਗਜ਼ਾਮਪਲ ਸੈੱਟ ਕਰੂਗਾ, ਇਹ ਸੁਪਰ ਡੂਪਰ ਹਿੱਟ ਹੋਊਗਾ, ਮੈਂ ਤਾਂ ਕਹਿ ਹੀ ਨਹੀਂ ਸਕਦਾ ਉਹ, ਹੈ ਨਾ। ਉਹ ਤਾਂ ਮੈਂ ਤਾਂ ਆਪਣੇ ਵੱਲੋਂ ਲਿਖਤਾ, ਉਹ ਤਾਂ ਆਡੀਅੰਸ ਨੇ ਦੱਸਣਾ ਵੀ ਕਿਵੇਂ ਕੁ ਦਾ ਗਾਣਾ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ ਜਾਂਦੇ ਜਾਂਦੇ ਮੈਂ ਤੇਰੇ ਕੁਰਬਾਨ ਬਾਰੇ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ?
ਨਹੀਂ ਨਹੀਂ, ਆਡੀਅੰਸ ਨੂੰ ਕਹਿਣਾ ਚਾਹੂੰਗਾ, ਮੈਂ ਦੇਖੀ ਹੈ ਫਿਲਮ, ਜਿੰਨੀ ਕੁ ਮੈਨੂੰ ਬਹੁਤ ਵਧੀਆ ਲੱਗੀ, ਤੁਸੀਂ ਦੇਖੋਗੇ ਤੁਹਾਨੂੰ ਵੀ ਵਧੀਆ ਲੱਗੂਗੀ।
ਦੇਖਾਂਗੇ। ਤਾਂ ਸੀਗੇ Bunty Bains, ਜਿਨ੍ਹਾਂ ਨੇ ਫਿਲਮ ਬਾਰੇ ਖਾਸ ਮੌਕੇ ਤੇ ਗੱਲਬਾਤ ਕੀਤੀ। ਫਿਲਮ 23 ਮਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਮੈਂ ਤੇਰੇ ਕੁਰਬਾਨ। ਵਧੀਆ ਫਿਲਮ ਹੈ, ਤੁਸੀਂ ਵੀ ਆਪਣੇ ਪਰਿਵਾਰ ਸਮੇਤ ਫਿਲਮ ਦੇਖਣ ਜਾਓ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।